ਪੰਡਤ ਸੰਗ ਵਸੇ ਜਨ ਮੂਰਖ, ਆਗਮ ਸਾਸ ਸੁਣੇ। ਕਹਿੰਦੇ ਵਿਦਵਾਨਾਂ ਦੇ ਕੋਲੇ ਮੂਰਖ ਬੰਦਾ ਬਹਿੰਦਾ, ਉਹ ਸੁਣਦਾ ਵੀ ਹੈ। ਪੰਡਤ ਸੰਗ ਵਸੇ ਜਨ ਮੂਰਖ, ਆਗਮ ਸਾਸ ਸੁਣੈ, ਆਪਣਾ ਆਪ ਕਬੂ ਨਾ ਸੋਢਸ, ਸੁਆਨ ਪੂਸ ਜਿਉ ਹਰੇ। ਕਹਿੰਦੇ ਉਹ ਆਪਣਾ ਆਪ ਕਦੇ ਨਹੀਂ ਬਦਲਦਾ, ਜਿੱਦਾਂ ਕੁੱਤੇ ਦੀ ਪੂਛ ਨਹੀਂ ਸਿੱਧੀ ਹੁੰਦੀ। ਇਹ ਹਾਲਾਤ ਹੋ ਜਾਂਦੇ ਆ। ਮੈਂ ਬੇਨਤੀ ਕਰਦੇ ਹਾਂ, ਗੁਰ ਕੇ ਧਨ ਕੋ ਜੋ ਜਨ ਹਰੈ, ਅਤ ਤੇਜ ਬਭੂਤ ਦੁਖੀ ਹਵੈ ਮਰਹਿ। ਪਾਤਸ਼ਾਹ ਵਿਧਾਨ ਅੰਕ ਦੇ ਵਿੱਚ ਇਹ ਗੱਲ ਕਹਿੰਦੇ ਨੇ, ਗੁਰ ਕੇ ਧਨ, ਜਿਹੜਾ ਗੁਰੂ ਦੇ ਧਨ ਦੀ ਚੋਰੀ ਕਰਦਾ ਹੈ, ਕਿਸੇ ਵੀ ਤਰੀਕੇ ਨਾਲ ਕਰਦਾ ਹੈ। ਗੁਰ ਕੇ ਧਨ ਕੋ ਜੋ ਜਨ ਹਰਹਿ, ਅਤ ਤੇਜ ਬਭੂਤ ਦੁਖੀ ਹਵੈ ਮਰਹਿ। ਕਹਿੰਦੇ ਅਤਿਅੰਤ ਦੁੱਖ ਪਾਵੇਗਾ, ਮਰੇਗਾ। ਧਰਮਾਦ ਟਰੈ ਨਰਕ ਸੋ ਪਰੈ। ਕਹਿੰਦੇ ਉਹਦਾ ਧਰਮ ਦਾ ਪਾਸ਼ਾ ਬਿਲਕੁਲ ਹੀ ਖਤਮ ਹੋ ਜਾਏਗਾ ਅੰਦਰੋਂ, ਹੌਲੀ ਹੌਲੀ ਉਹਦੇ ਦਿਮਾਗ ਚੋਂ ਨਿਕਲ ਜਾਊਗਾ। ਸਿਰਫ ਦੇਖਣ ਨੂੰ ਉਹ ਧਾਰਮਿਕ ਹੋਵੇਗਾ, ਪਰ ਹੈ ਨਹੀਂ। ਧਰਮਾਦ ਟਰੇ ਨਰਕ ਸੋ ਪਰੈ, ਕਰੇ ਪੁੰਨ ਛੁਪਚਾਦ ਘਰੈ। ਤੇ ਜੇ ਕਿਤੇ ਬਹੁਤ ਉਹਦੇ ਪੁੰਨ ਫਲ ਕਿਤੇ ਕੀਤੇ ਹੋਣਗੇ, ਫਿਰ ਵੀ ਉਹਨੂੰ ਅਗਲਾ ਜਨਮ ਕਹਿੰਦੇ ਕਿਤੇ ਚੰਡਾਲਾਂ ਦੇ ਘਰ ਮਿਲੇਗਾ। ਬੋਲੋ ਸਤ। ਇਸ ਕਰਕੇ ਗੁਰੂ ਦੀ ਬਾਣੀ ਨੂੰ ਸਮਝੋ, ਹੈ ਨਾ, ਕਿ ਆਲਸ ਨਾ ਕਰੋ ਨਾਮ ਜਪਣ ਦੇ ਵਾਸਤੇ। ਪਾਤਸ਼ਾਹ ਨੇ ਇਹੋ ਹੀ ਸਮਝਾਇਆ ਕੀ ਹੈ, ਆਲਸ ਨਹੀਂ ਕਰਨਾ, ਨਾਮ ਜਪੋ, ਹੈ ਨਾ ਜੀ। ਕਹੋ ਨਾਨਕ ਹਮ ਲੂਨ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਹੇ ਬਾਦਸ਼ਾਹ, ਅਸੀਂ ਤਾਂ ਤੇਰਾ ਲੂਣ ਖਾ ਕੇ ਹਰਾਮ ਕਰਨ ਡਏ, ਬਖਸ਼ ਲਓ ਸਾਨੂੰ ਸਾਰਿਆਂ ਨੂੰ, ਤੁਸੀਂ ਬਖਸ਼ਣਹਾਰੇ ਹੋ।